हां जी नमस्कार आदाब सत श्री अकाल देखो आज मैं लेके आया हूं सूट प्योर अल्पाइन दे सूट ने ਨਾਲ ਦੁਪट्टे ਨੇ ਡਿਜੀਟਲ ਪ੍ਰਿੰਟ ਆ ਵੀਡੀਓ ਨੂੰ ਲਾਸਟ ਤੱਕ ਦੇਖਿਓ ਸਕਿਪ ਨਹੀਂ ਕਰਨਾ ਅੱਜ सूट ਬਹੁਤ ਸ਼ਾਨਦਾਰ सूट ਆਏ ਨੇ ਔਰ ਰੇਟ ਵੀ ਇਹ ਪਹਿਲਾਂ ਮਹਿੰਗੇ ਸੀਗੇ ਹੁਣ ਘੱਟ ਭਾਜ ਆਏ ਨੇ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ ਪਿਓਰ ਅਲਪਾਈਨ ਹੈ ਜੀ ਮਲਟੀ ਸ਼ੈਡ ਪ੍ਰਿੰਟਿੰਗ ਹੈ ਪੈਨਲ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਘੇੜਾ ਵੀ ਬਹੁਤ ਵਧੀਆ ਘੇੜਾ ਬਣਿਆ ਹੋਇਆ ਪਿਓਰ ਅਲਪਾਈਨ ਦੀ ਮਿਲੂਗੀ ਬਾਟਮ ਤੇ ਨਾਲ ਤੁਹਾਨੂੰ ਮੈਂ ਸ਼ਾਲ ਦਿਖਾਉਂਗਾ ਜੀ ਐਲਪਾਈਨ ਦੀ ਇਹ ਸਾਰੇ ਨਾ ਡਿਜੀਟਲ ਪ੍ਰਿੰਟਰ ਨੇ ਪੀਸ ਚੈੱਕ ਕਰੋ ਪਹਿਲਾਂ ਜਰਾ ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਰੇਟ ਲਊਗਾ ਜੀ ਸਿਰਫ 800 ਤੇ 95 ਰੁਪਏ ਰੰਗ ਬੜੇ ਸ਼ਾਨਦਾਰ ਰੰਗ ਆਏ ਨੇ ਸਾਰੇ ਇਹਦੇ ਵਿੱਚ ਆਹ ਲਓ ਜੀ ਬਲੈਕ ਬਿਊਟੀ ਆ ਗਈ ਜੀ ਪਿਓਰ ਐਲਪਾਈਨ ਬਲੈਕ ਬਿਊਟੀ ਕਪੜਾ ਦੇਖੋ ਕਿੰਨਾ ਸ਼ਾਨਦਾਰ ਆ ਬਲੈਕ ਕਲਰ ਦੀ ਬਾਟਮ ਆ ਜੀ ਡਿਜੀਟਲ ਪ੍ਰਿੰਟਿੰਗ ਆ ਜੀ ਸਾਰੇ ਦੀ ਸਾਰੀ ਸਿਰਫ 895 ਰੁਪਏ ਕੋਰੀਅਰ ਤੁਹਾਨੂੰ ਪਤਾ ਹੀ ਆ ਮੇਰਾ ਆਲ ਓਵਰ ਇੰਡੀਆ ਫ੍ਰੀ ਹੋਊਗਾ ਕੋਈ ਐਕਸਟਰਾ ਚਾਰਜਸ ਨਹੀਂ ਖੂਬਸੂਰਤ ਪੀਸ ਨੇ ਕਲਰ ਜਿੰਨੇ ਆਏ ਨੇ ਸਾਰੇ ਮੈਂ ਅੱਜ ਕਲਾ ਕਲਾ ਪੀਸ ਖੋਲ ਕੇ ਦਿਖਾਵਾਂਗਾ ਤੁਹਾਨੂੰ ਸਿਰਫ 800 ਤੋਂ 95 ਰੁਪਏ ਕਲਰ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਜੀ ਸਾਰੇ ਦੇ ਸਾਰੇ ਆ ਲਓ ਨੇਵੀ ਬਲੂ ਕਲਰ ਆ ਗਿਆ ਜੀ ਕਲਰ ਬਹੁਤ ਸ਼ਾਨਦਾਰ ਨੇ ਜੀ ਕਿਆ ਬਾਤ ਹੈ ਪੂਰਾ ਪੀਸ ਦਿਖਾ ਦਿਓ ਜੀ ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਖੂਬਸੂਰਤ ਪੀਸ ਹੈ ਪੂਰੀ ਲੈਂਥ ਦੇ ਸੂਟ ਨੇ ਇਹ 47 48 ਇੰਚ ਤੁਸੀਂ ਲੈਂਥ ਬਣਾ ਸਕਦੇ ਹੋ ਕੋਈ ਛੋਟੇ ਪੀਸ ਨਹੀਂ ਆਹ ਲੋ ਜੀ ਪਿਓਰ ਅਲਪਾਈਨ ਦੀ ਬਾਟਮ ਤੇ ਨਾਲ ਸ਼ਾਲ ਮਿਲੂਗੀ ਜੀ ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ ਅੱਜ ਦੀ ਵੀਡੀਓ ਦੇ ਨਾਲ ਕੱਲਾ ਕੱਲਾ ਸੂਟ ਦੇਖਣ ਆਲਾ ਆ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਹੋ ਆ ਦੇਖੋ ਕਿੰਨਾ ਵਧੀਆ ਪੀਸ ਹੈ ਮਲਟੀ ਸ਼ੈਡ ਪ੍ਰਿੰਟਿੰਗ ਆ ਨੇ ਜੀ ਸਾਰੀਆਂ ਸਾਰੀਆਂ ਆਹ ਲੋ ਜੀ ਬੋਟਲ ਗ੍ਰੀਨ ਕਲਰ ਆ ਗਿਆ ਪੀਸ ਸਾਰੇ ਹੀ ਜ਼ਬਰਦਸਤ ਹੈ ਜੀ ਪ੍ਰਿੰਟਿੰਗ ਵੀ ਆਹ ਲੋ ਜੀ ਚੈੱਕ ਕਰੋ ਜਰਾ ਆ ਲੋ ਜੀ ਬੈਗ ਵੀ ਨਾਲ ਇਹਦੇ ਤੁਹਾਨੂੰ ਪ੍ਰਿੰਟ ਮਿਲੂਗੀ ਜੀ ਖੂਬਸੂਰਤ ਪ੍ਰਿੰਟਿੰਗ ਹੈ ਜੀ ਬੈਗ ਦਾ ਤੁਹਾਨੂੰ ਖੋਲ ਕੇ ਦਿਖਾ ਦਣਾ ਆ ਲੋ ਬੈਗ ਬੈਗ 프ਰੰਟ ਦੋਨੋਂ ਹੀ ਪ੍ਰਿੰਟਡ ਨੇ ਬਾਹਾਂ ਦੇ ਉੱਪਰ ਲੱਗ ਪ੍ਰਿੰਟਿੰਗ ਆ ਖੂਬਸੂਰਤ ਪੀਸ ਆ ਜੀ ਪਲੇਨ ਬਾਟਮ ਹੈ 2.5 ਮੀਟਰ ਤੋਂ ਉੱਪਰ ਸ਼ਰਟ ਦਾ ਕੱਪੜਾ ਜੀ 2.5 ਮੀਟਰ ਤੋਂ ਉੱਪਰ ਹੀ ਬਾਟਮ ਮਿਲੂਗੀ ਜੀ ਵੀ ਚੈੱਕ ਕਰੋ ਜਿਹੜਾ ਖੂਬਸੂਰਤ ਪੀਸ ਆ ਜੀ ਪਲੇਨ ਬਾਟਮ ਹੈ ਇਹ ਪਿਓਰ ਕੁਆਲਿਟੀ ਨੇ ਜੀ ਬ੍ਰਾਂਡਡ ਸੂਟ ਨੇ ਸਾਰੇ ਆ ਲੋ ਦੇਖੋ ਸ਼ਾਲ ਇਹਦੀ ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਕੋਈ ਛੋਟੀ ਸ਼ਾਲ ਨਹੀਂ ਪਿਓਰ ਅਲਪਾਈਨ ਦੇ ਸੂਟ ਨੇ ਸਾਰੇ ਇਹ ਰੇਟ ਰਹੂਗਾ ਸਿਰਫ 895 ਰੁਪਏ ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਹਨ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਖੂਬਸੂਰਤ ਪੀਸ ਹੈ ਜੀ ਸਾਰੇ ਦੇ ਸਾਰੇ ਲਓ ਦੇਖੋ ਪੀਸ ਸਿਰਫ 895 ਜੀ ਕੋਰੀਅਰ ਦਾ ਕੋਈ ਖਰਚਾ ਨਹੀਂ ਆਹ ਲਓ ਜੀ ਬਾਟਮ ਤੇ ਨਾਲ ਦੇਖੋ ਜੀ ਉਹਦੇ ਸ਼ਾਲ ਪੰਜ ਕਲਰ ਆਏ ਨੇ ਪੰਜ ਦੇ ਪੰਜੇ ਕਲਰ ਖੂਬਸੂਰਤ ਹੈ ਜੀ ਸਿਰਫ 895 ਰੁਪਏ ਜੀ ਆਹ ਲਓ ਜਿਹੜੀ ਵੀ ਆਈਟਮ ਦਊਗਾ ਨਾ ਤੁਹਾਨੂੰ ਬ੍ਰਾਂਡਡ ਦਊਗਾ ਔਰ ਵਧੀਆ ਪੀਸ ਦਊਗਾ ਹਲਕਾ ਪੀਸ ਕੋਈ ਨਹੀਂ ਦਊਗਾ ਕਲਰ ਡਿਜ਼ਾਈਨ ਸਾਰੇ ਲਾਇਵ ਆਬ ਨੇ ਹਲੋ ਜੀ ਦੂਸਰਾ ਡਿਜ਼ਾਈਨ ਆ ਗਿਆ ਇਹਦੇ ਵਿੱਚ ਪੀਸ ਚੈੱਕ ਕਰੋ ਜਿਹੜਾ ਖੂਬਸੂਰਤ ਪੀਸ ਜੀ ਕਿਆ ਬਾਤ ਹੈ ਕਲਰ ਡਿਜ਼ਾਈਨ ਸਾਰੇ ਲਾਇਵ ਆ ਬਹੁਤ ਵਧੀਆ ਪੀਸ ਨੇ ਜੀ ਸਾਰੇ ਦੇ ਸਾਰੇ ਖੂਬਸੂਰਤ ਪੀਸ ਹੈ ਆਹ ਲੋ ਤੁਹਾਨੂੰ ਮੈਂ ਪੀਸ ਨਾਲ ਇਹਦਾ ਖੋਲ ਕੇ ਦਿਖਾਉਣਾ ਇਹਨਾਂ ਦੀਆਂ ਤਿੰਨ ਹੀ ਹੋਰ ਤਰ੍ਹਾਂ ਲੱਗੀਆਂ ਹੋਈਆਂ ਨੇ ਆਹ ਲੋ ਜੀ ਪ੍ਰਿੰਟਿੰਗ ਚੈੱਕ ਕਰੋ ਰੋ प्योर अल्पाइन है जी सारी जी सारी आ लो जी बॉटम शॉल मिलेगी प्रिंटिंग देखो डिजिटल प्रिंटिंग है जी सारी दी सारी प्योर अल्पाइन जी मिलेगी जी शॉल खूबसूरत कलर है जी पीस कोई भी पीस वाला नहीं है प्रिंटिंग देखो सारी डिजिटल प्रिंटिंग है जी खूबसूरत पीस है बस जल्दी तो जल्दी स्क्रीन शॉट लैके भेज दो जी नंबर मेरा थोड़ी स्क्रीन के उपर ने कलर डिजाइन सारे ही लाजवाब ने आ लो ਵੀ ਦੇਖੋ ਕਿੰਨਾ ਸ਼ਾਨਦਾਰ ਪੀਸ ਹੈ ਜੀ ਪਿਓਰ ਅਲਪਾਈਨ ਬੋਟਲ ਗ੍ਰੀਨ ਸ਼ੇਡ ਹੈ ਜੀ ਕਿਆ ਬਾਤ ਹੈ ਪ੍ਰਿੰਟਿੰਗ ਚੈੱਕ ਕਰੋ ਜਰਾ ਬੋਟਲ ਗ੍ਰੀਨ ਸ਼ੇਡ ਖੂਬਸੂਰਤ ਪੀਸ ਸਰਦੀਆਂ ਦੇ ਤੋਹਫੇ ਨੇ ਜੀ ਆਹ ਲਓ ਜੀ ਬਾਟਮ ਤੇ ਆਹ ਲਓ ਜੀ ਇਹਦੀ ਦੇਖੋ ਸ਼ਾਲ ਸ਼ਾਲ ਵੀ ਬੜੀ ਸ਼ਾਨਦਾਰ ਸ਼ਾਲ ਹੈ ਦੀ ਮਲਟੀ ਸ਼ੇਡ ਪ੍ਰਿੰਟਿੰਗ ਹੈ ਪਿਓਰ ਅਲਪਾਈਨ ਦੀ ਇਹ ਸ਼ਾਲ ਆ ਕਲਰ ਡਿਜ਼ਾਈਨ ਸਾਰੇ ਹੀ लाजवाब ਆਹ ਲਓ ਪੀਸ ਚੈੱਕ ਕਰੋ ਜੀ ਇਹਨੇ ਜਿਹੜਾ ਕਲਰ ਤੁਹਾਨੂੰ ਨਾ ਬਲੈਕ ਕਲਰ ਮਿਲੂਗਾ ਜੀ ਆਹ ਲਓ ਜੀ ਇਹਦੇ ਨਾਲ ਲੱਗੇ ਸ਼ਾਲ ਬਲੈਕ ਕਲਰ ਦੇ ਪ੍ਰਿੰਟਿੰਗ ਬਹੁਤ ਸ਼ਾਨਦਾਰ ਆ ਆਹ ਲਓ ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ ਜੀ ਇਹਨਾਂ ਦੇ ਡਾਰਕ ਮੈਰੂਨ ਕਲਰ ਦੇਖੋ ਕਿੰਨਾ ਵਧੀਆ ਕਲਰ ਹੈ ਜੀ ਬਾਟਮ ਤੇ ਨਾਲੇ ਮਿਲੂਗੀ ਜੀ ਤੇ ਤੁਹਾਡੇ ਸ਼ਾਲ ਡਿਜੀਟਲ ਪ੍ਰਿੰਟਿੰਗ ਹੈ ਜੀ ਫੂਟੋਲ ਪੀਸ ਹੈ ਆਹ ਲਓ ਜੀ ਨੇਵੀ ਬਲੂ ਕਲਰ ਆ ਗਿਆ ਜੀ ਕਲਰ ਦੇਖੋ ਕਿੱਡਾ ਸ਼ਾਨਦਾਰ ਹੈ ਨੇਵੀ ਬਲੂ ਕਲਰ ਹੈ ਜੀ ਆਹ ਬਾਟਮ ਦੇ ਨਾਲ ਤੇ ਨਾਲ ਮਿਲੂਗੀ ਜੀ ਡਿਜੀਟਲ ਸ਼ਾਲ ਪੰਜ ਪੀਸ ਨੇ ਪੰਜੇ ਕਲਰ ਤੁਹਾਨੂੰ ਮੈਂ ਦਿਖਾਤੇ ਜਿਹੜਾ ਵੀ ਰੰਗ ਪਸੰਦ ਆ ਨਾ ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਤੇ ਨੈਕਸਟ ਆਰਟੀਕਲ ਦਿਖਾਉਂਗਾ ਹਾਂ ਜੀ ਨੈਕਸਟ ਡਿਜ਼ਾਈਨ ਦੇਖੋ ਜੀ ਘੇਰਾ ਚੈੱਕ ਕਰੋ ਇਹਦਾ ਪਹਿਲਾਂ ਪਿਓਰ ਐਲਪਾਈਨ ਪੂਰਾ ਘੇਰਾ ਬਾਹਾਂ ਦੇ ਵੀ ਲੱਗਦਾ ਨੂੰ ਫਲਾਵਰ ਮਿਲੂਗਾ ਜੀ ਬਣਿਆ ਹੋਇਆ ਖੂਬਸੂਰਤ ਪੀਸ ਹੈ ਡਿਜੀਟਲ ਪ੍ਰਿੰਟਿੰਗ ਹੈ ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਮਿਲਣਗੇ ਤੁਹਾਨੂੰ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਨੇਵੀ ਬਲੂ ਕਲਰ ਹੈ ਜੀ ਆਹ ਲਓ ਜੀ ਬਾਟਮ ਤੇ ਨਾਲ ਸ਼ਾਲ ਦੇਖੋ ਕਿੰਨੀ ਖੂਬਸੂਰਤ ਸ਼ਾਲ ਹੈ ਇਹ ਪਿਓਰ ਅਲਪਾਈਨ ਦੇ ਸੂਨ ਨੇ ਇਹਦੇ ਕੋਈ ਬੁਰ ਨਹੀਂ ਆਉਂਦੀ ਕੁਛ ਨਹੀਂ ਹੁੰਦਾ ਹੈਗਾ ਆਹ ਲਓ ਸ਼ਾਲ ਚੈੱਕ ਕਰੋ ਸਿਰਫ 895 ਰੁਪਏ ਜੀ ਕੋਈ ਪੀਸ ਛੱਡਣ ਵਾਲਾ ਨਹੀਂ ਬਸ ਜਲਦੀ ਤੋਂ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਹਲੋ ਪੀ ਚੈੱਕ ਕਰੋ ਉਲਟਾ ਪੀਸ ਹੈ ਜੀ ਆਪੇ ਘੇੜਾ ਆ ਗਿਆ ਹਲੋ ਬਰਾਊਨ ਕਲਰ ਹੈ ਜੀ ਖੂਬਸੂਰਤ ਪੀਸ ਹੈ ਬਾਟਮ ਤੇ ਨਾਲ ਸ਼ਾਲ ਦੇਖੋ ਕਿੰਨੀ ਸ਼ਾਨਦਾਰ ਖੂਬਸੂਰਤ ਸ਼ਾਲ ਹੈ ਜੀ ਇਹ ਮੌਕਾ ਬਾਰ-ਬਾਰ ਨਹੀਂ ਮਿਲਣਾ ਵੀਡੀਓ ਲਾਈਕ ਸ਼ੇਅਰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਨਾਲ-ਨਾਲ ਨਾ ਕਮੈਂਟ ਕਰਦੇ ਕਰੋ ਮੇਰਾ ਹੌਸਲਾ ਵੱਧ ਜਾਂਦਾ ਹੈ ਆ ਖੂਬਸੂਰਤ ਪੀਸ ਹੈ ਜੀ ਆ ਜਿਹੜੇ ਨਵੇਂ ਕਸਟਮਰ ਹੁਣ ਵੀਡੀਓ ਦੇਖਣ ਲੱਗੇ ਹਨ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜੁੜ ਕਰ ਲਿਓ 컬러 ਦੇਖੋ ਕਿੱਡੇ ਸ਼ਾਨਦਾਰ ਖੂਬਸੂਰਤ ਕਲਰ ਆ ਗਏ ਜੀ ਸਾਰੇ ਦੇ ਸਾਰੇ ਕੋਈ ਪੀਸ ਛੱਡਣ ਵਾਲਾ ਨਹੀਂ ਜੀ ਬੋਟਲ ਗ੍ਰੀਨ ਸ਼ੇਡ ਹੈ ਜੀ ਬ੍ਰਾਈਟ ਬੋਟਲ ਗ੍ਰੀਨ ਕਿਆ ਬਾਤ ਹੈ ਨਮਨ ਦੇਖੋ ਕਿੱਡੇ ਸ਼ਾਨਦਾਰ ਨੇ ਆ ਲੋ ਜੀ ਇਹਦੇ ਨਾਲ ਬਾਟਮ ਤੇ ਇਹਦੀ ਸ਼ਾਲ ਦਿਖਾਉਂਗਾ ਤੁਹਾਨੂੰ ਖੋਲ ਕੇ ਸਿਰਫ 895 ਰੁਪਏ ਕੋਰੀਅਰ ਆਲ ਓਵਰ ਇੰਡੀਆ ਫ੍ਰੀ ਕੋਈ ਐਕਸਟਰਾ ਚਾਰਜ ਨਹੀਂ ਜੀ ਦੇਖੋ ਸ਼ਾਲ ਕਿੰਨੀ ਸ਼ਾਨਦਾਰ ਪੂਰੀ ਲੰਬੀ ਚੌੜੀ ਸ਼ਾਲ ਰਹੂਗੀ ਕੋਈ ਛੋਟੀ ਨਹੀਂ ਰਹੂਗੀ ਬਹੁਤ ਵਧੀਆ ਪੀਸ ਨੇ ਜੀ ਕਿਆ ਬਾਤ ਹੈ ਖੂਬਸੂਰਤ ਪੀਸ ਜੀ ਕਲਰ ਡਿਜ਼ਾਈਨ ਸਾਰੇ ਹੀ लाजवाब ਪਿਓਰ ਹੈ ਨਾ ਕੋਈ ਬੋਰ ਨਹੀਂ ਆਉਂਦੀ ਜੀ ਪਿਓਰ ਬਹੁਤ ਸੌਫਟ ਕਪੜਾ ਆਇਆ ਇਹ ਐ ਮਲਾਈ ਵਰਗਾ ਕਪੜਾ ਆਹ ਲੋ ਜੀ ਬਾਟਮ ਸਾਰੀਆਂ ਸੌਫਟ ਕੁਆਲਿਟੀਆਂ ਨੇ ਸਿਰਫ ਰੇਟ 895 ਰੁਪਏ ਦੀ ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ ਕੋਈ ਐਕਸਟਰਾ ਚਾਰਜੇਸ ਨਹੀਂ ਆਹ ਲੋ ਨਵੇਂ-ਨਵੇਂ ਰੰਗ ਨੇ ਜੀ ਨਵੇਂ-ਨਵੇਂ ਡਿਜ਼ਾਈਨ ਸਾਰੇ ਦੇ ਸਾਰੇ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਕਲਰ ਡਿਜ਼ਾਈਨ ਸਾਰੇ ਹੀ ਵਧੀਆ ਨੇ ਤਵਾਹੀ ਪੀਸ ਨੇ ਅੱਜ ਆਹ ਲੋ ਖੂਬਸੂਰਤ ਪੀਸ ਕਿੰਨਾ ਸੋਹਣਾ ਪੀਸ ਆ ਬਈ ਬਹੁਤ ਸ਼ਾਨਦਾਰ ਪੀਸ ਹੈ ਆਲੋ ਦੇ ਕੋਈ ਛਾਲ ਨਾਲ ਸਿਰਫ 800 ਤੇ 95 ਰੁਪਏ ਦੀ ਬਲੈਕ ਕਲਰ ਦਾ ਪੀਸ ਹੈ ਜੀ ਕੋਈ ਪੀ ਛੱਡਣ ਵਾਲਾ ਨਹੀਂ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਇਹਦੇ ਨਾਲ ਨਾ ਬਲੈਕ ਕਲਰ ਦੀ ਉਹ ਬਾਟਮ ਮਿਲੂਗੀ ਤੁਹਾਨੂੰ ਆਲੋ ਕਈ ਵਾਰੀ ਕਸਟਮਰ ਕਈ ਵਾਰੀ ਰਹਿ ਜਾਂਦੀ ਹੈ ਨਾ ਕਹਿੰਦੇ ਨੇ ਬਾਟਮ ਨਹੀਂ ਦਿਖਾਈ ਤੁਸੀਂ ਇਹਦੀ ਬਲੈਕ ਕਲਰ ਦੀ ਬਾਟਮ ਹੈ ਜੀ ਆਲੋ ਚੈੱਕ ਕਰੋ ਸੂਟ ਖੂਬਸੂਰਤ ਪੀਸ ਹੈ ਜਲਦੀ ਸਕਰੀਨ ਸ਼ਾਟ ਨੈਕਸਟ ਆਰਟੀਕਲ ਦਿਖਾਵਾਂ ਤੁਹਾਨੂੰ ਜੀ ਨੈਕਸਟ ਪੀਸ ਦੇਖੋ ਜਰਾ ਲਰਨਿੰਗ ਵਰਲਡ ਦਾ ਹੈ ਨਾ ਪਿਓਰ ਪਸ਼ਮੀਨਾ ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਦਾ ਖੂਬਸੂਰਤ ਪ੍ਰਿੰਟਿੰਗ ਦੀ ਆ ਲੋ 1050 ਤੋਂ ਉੱਪਰ ਵਾਲਾ ਸੂਟ ਆ ਇਹ ਵੀ ਤੁਹਾਨੂੰ ਹੁਣ ਮਿਲੂਗਾ ਜੀ ਸਿਰਫ 895 ਰੁਪਏ ਕੜਾਈ ਕੀਤੀ ਹੈ ਨੈਕਲਾਈਨ ਦੇ ਉੱਪਰ ਘੇਰੇ ਦੇ ਉੱਪਰ ਬਾਹਾਂ ਦੇ ਉੱਪਰ ਵੀ ਤੁਹਾਨੂੰ ਨਾਲ ਕੜਾਈ ਮਿਲੂਗੀ ਜੀ ਸਿਰਫ 895 ਪਿਓਰ ਪਸ਼ਮੀਨੇ ਦਾ ਪੀਸ ਹੈ ਔਰ ਸ਼ਾਲ ਦੇਖੋ ਕਿੰਨੀ ਖੂਬਸੂਰਤ ਦੇ ਨਾਲ ਸ਼ਾਲ ਮਿਲੂਗੀ ਜੀ ਸਿਰਫ 895 ਰੁਪਏ ਜੀ ਕੁਰੀਅਰ ਦਾ ਕੋਈ ਪੈਸਾ ਨਹੀਂ ਜੀ ਜੋ ਰੇਟ ਮੈਂ ਬੋਲ ਰਿਹਾ ਨਾ ਉਸੇ ਰੇਟ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚਣਗੇ ਜੀ ਆਹ ਲਓ ਜੀ ਪਰਪਲ ਕਲਰ ਆ ਗਿਆ ਕਲਰ ਬਹੁਤ ਸ਼ਾਨਦਾਰ ਨੇ ਮਲਟੀ ਸ਼ੈਡ ਪ੍ਰਿੰਟਿੰਗ ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ ਆਹ ਲਓ ਜੀ ਬਾਟਮ ਬਾਹਾਂ ਤੇ ਕਢਾਈ ਪੂਰੇ ਫਰੰਟ ਦੇ ਉੱਪਰ ਕਢਾਈ ਨੈਕਲਾਈਨ ਦੇ ਉੱਪਰ ਕਢਾਈ ਆਰੀ ਦਾ ਕੰਮ ਕੀਤਾ ਹੋਇਆ ਜੀ ਆਹ ਲਓ ਨਾਲ ਸ਼ਾਲ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ ਰੇਟ ਇਹਦਾ ਵੀ ਰਹੂਗਾ ਜੀ ਸਿਰਫ 895 ਅਜਾ ਆਲਟਰ ਦੇਖੋ ਕਿਵੇਂ ਠਾ ਠਾ ਆਉਂਦੇ ਨੇ ਕਾਬਾਤ ਹੈ ਆ ਲੋ ਪੀਕਾਕ ਸ਼ੇਡ ਆ ਗਿਆ ਜੀ ਕਲਰ ਬਹੁਤ ਵਧੀਆ ਕਲਰ ਆਏ ਨੇ ਸਾਰੇ ਜਿਹੜੇ ਆ ਲੋ ਇਹ ਕਲਰ ਸਾਰੇ ਉਹ ਪਹਿਲਾਂ ਸੇਲ ਹੋਣ ਵਾਲੇ ਕਲਰ ਨੇ ਜੀ ਖੂਸਰਤ ਪੀਸ ਜੀ ਆ ਲੋ ਸ਼ਾਲ ਰਿਕੋ ਨਾ ਬਾਟਮ ਜੀ ਆ ਲੋ ਜੀ ਇਹਦੇ ਨਾਲ ਸ਼ਾਲ ਡਿਜੀਟਲ ਪ੍ਰਿੰਟ ਦੀ ਸ਼ਾਲ ਹੈ ਜੀ ਪ्योर ਪਸ਼ਮੀਨੇ ਦਾ ਸੂਟ ਹੈ ਹੈਵੀ ਕੁਆਲਿਟੀ ਆ ਇਹਦੇ ਸੂਟਾਂ ਜੀ ਨਾ ਠੰਡ ਨਹੀਂ ਲੱਗਦੀ ਆ ਲੋ ਜੀ ਸ਼ਾਲ ਚੈੱਕ ਕਰੋ ਜਰਾ ਖੂਸਰਤ ਸ਼ਾਲ ਜੀ ਰੇਟ ਰਹੂਗਾ ਸਿਰਫ 895 ਰੁਪਏ yellow mustard color ਆ ਗਿਆ ਜੀ bright mustard ਹੈ ਕਿਆ ਬਾਤ ਹੈ ਪੀਸ ਦੇਖੋ ਕਿਡਾ ਸ਼ਾਨਦਾਰ ਬੜਾ ਜਚਾ ਪੀਸ ਆ ਖੂਬਸੂਰਤ ਪੀਸ ਆ ਲੋ ਜੀ ਬਾਟਮ ਤੇ ਨਾਲ ਸ਼ੌਲ ਦਿਖਾਉਂਗਾ ਤੁਹਾਨੂੰ ਸਿਰਫ 895 ਰੁਪਏ ਇਹਦੀ ਵੀਡੀਓ ਸਾਰੀ 895 ਵਾਲੀ ਹੋਈ ਹੈ ਜੀ ਜਿਹੜਾ ਮਰਜ਼ੀ ਸੂਟ ਲੈ ਲਓ ਕੋਰੀਅਰ ਦਾ ਕੋਈ ਪੈਸਾ ਨਹੀਂ 895 ਦੇ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ ਹੂਸਰਲ ਪੀਸ ਕੀ ਬਾਤ ਹੈ ਕਲਰ ਡਿਜ਼ਾਈਨ ਸਾਰੇ ਲਾਜਵਾਬ ਬਹੁਤ ਵਧੀਆ ਪੀਸ ਨੇ ਜੀ ਨੈਕਸਟ ਡਿਜ਼ਾਈਨ ਦੇਖੋ ਇਹਦਾ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆਇਆ ਇਹਨੇ ਸਾਰੇ ਅੱਗੇ ਫੋਇਲ ਪ੍ਰਿੰਟਿੰਗ ਆ ਗਈ ਜੀ ਕੀ ਬਾਤ ਹੈ ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਡਾਇਮੰਡ ਦਾ ਕੰਮ ਕੀਤਾ ਨਾਲ ਫੋਇਲ ਪ੍ਰਿੰਟਿੰਗ ਹੈ ਜੀ ਨੈਕਲੈਂਥ ਚੈੱਕ ਕਰ ਲਓ ਠੇਰਾ ਚੈੱਕ ਕਰ ਲਓ ਮਸਟਰਡ ਕਲਰ ਹੈ ਜੀ ਆ ਨਾਲ ਬਾਟਮ ਹੈ ਇਹਦੀ ਤੇ ਇਹਦੀ ਸ਼ਾਲ ਦੇਖੋ ਕਿੰਨੀ ਸ਼ਾਨਦਾਰ ਸ਼ਾਲ ਹੈ ਸਾਰੇ ਬ੍ਰਾਂਡਡ ਆਰਟੀਕਲ ਨੇ ਜੀ ਆ ਲੋ ਹਮੇਸ਼ਾ ਬ੍ਰਾਂਡ ਦੇ ਪੀਸ ਨੇ ਸਾਰੇ ਰੇਂਜ ਰਹੂਗੀ 895 ਜੀ ਆ ਲੋ ਜੀ ਮੈਂਹੰਦੀ ਕਲਰ ਆ ਗਿਆ ਕਲਰ ਬਹੁਤ ਵਧੀਆ ਕਲਰ ਆਏ ਨੇ ਸਾਰੇ ਆ ਲੋ ਖੂਬਸੂਰਤ ਪੀਸ ਜੀ ਸਿਰਫ 895 ਰੁਪਏ ਜੀ ਆ ਲੋ ਜੀ ਬਾਟਮ ਤੇ ਨਾਲ ਦੇਖੋ ਸ਼ਾਲ ਇਹਦੀ ਸ਼ਾਲ ਵੀ ਬਹੁਤ ਵਧੀਆ ਸ਼ਾਲ ਹੈ ਪੂਰੀ ਲੰਬੀ ਜੌੜੀ ਸ਼ਾਲ ਹੈ ਖੂਬਸੂਰਤ ਪੀਸ ਹੈ ਸਿਰਫ 895 ਰੁਪਏ ਜੀ ਆ ਲੋ ਕਲਰ ਕਿੰਨੇ ਸ਼ਾਨਦਾਰ ਕਲਰ ਆ ਗਏ ਜੀ ਮਹਿਰੂਨ ਕਲਰ ਆ ਗਿਆ ਇਹਦੇ ਵਿੱਚ ਮਹਿਰੂਨ ਵੀ ਨਵਾਂ ਜਿਹਾ ਰੰਗ ਹੈ ਜਿਵੇਂ ਨਾ ਵਾਇਲਟ ਦਾ ਸ਼ੇਡ ਹੁੰਦਾ ਇਸ ਤਰ੍ਹਾਂ ਦਾ ਕਲਰ ਆ ਲੋ ਬੈਕ ਫਰੰਟ ਵੀ ਦੋਨੋਂ ਪ੍ਰਿੰਟਡ ਫਾਇਲ ਪ੍ਰਿੰਟਿੰਗ ਹੈ ਜੀ ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ ਬਾਟਮ ਪਿਓਰ ਪਸ਼ਮੀਨੇ ਦੀ ਬਾਟਮ ਜੀ ਪਿਓਰ ਪਸ਼ਮੀਨੇ ਦੀ ਮਿਲੂਗੀ ਸ਼ਾਲ ਬੜਾ ਫਟਾਫਟ ਬਟਨ ਦਬਾ ਦਿਓ ਸਕਰੀਨ ਸ਼ਾਟ ਲੈ ਲਓ ਲਾਈਕ ਦਾ ਬਟਨ ਦੱਬ ਦਿਓ ਨਾਲੇ ਸਕਰੀਨਸ਼ਾਟ ਲੈ ਲਓ ਕਿਆ ਬਾਤ ਹੈ ਪੀਕਾਕਸ ਰੈਡ ਆ ਗਿਆ ਜੀ ਕਲਰ ਡਿਜ਼ਾਈਨ ਸਾਰੇ ਹੀ ਲਾਜੂ ਆਬ ਆ ਬਾਤ ਹੈ ਸੀ ਗ੍ਰੀਨ ਡਾਰਕ ਸੀ ਗ੍ਰੀਨ ਕਲਰ ਆ ਪੀਕੋਕ ਟਾਈਪ ਜਿਹਦਾ ਬ੍ਰਾਈਟ ਪੀਕੋਕ ਹੁੰਦਾ ਨਾ ਇਸ ਤਰ੍ਹਾਂ ਦਾ ਆਇਆ ਕਲਰ ਦੇਖੋ ਕੱਡਾ ਸ਼ਾਨਦਾਰ ਕਲਰ ਹੈ ਆ ਲੋ ਜੀ ਬਾਟਮ ਆ ਲੋ ਜੀ ਸ਼ਾਲ ਸਿਰਫ 895 ਜੀ ਆਲ ਓਵਰ ਇੰਡੀਆ ਕੋਰੀਅਰ ਫ੍ਰੀ ਕੋਈ ਐਕਸਟਰਾ ਚਾਰਜ ਨਹੀਂ ਕਿਆ ਬਾਤ ਹੈ ਪੀ ਚੈੱਕ ਕਰੋ ਪਹਿਲਾਂ ਹੁਣ ਆਪਾਂ ਛੇਤੀ ਮਿਲਾਂਗੇ ਅਗਲੀ ਵੀਡੀਓ ਤੇ ਉਦੋਂ ਤੱਕ ਨਮਸਕਾਰ ਆਦਾਬ ਸਤਿ ਸ੍ਰੀ ਅਕਾਲ ਬਾਏ